Manpuri Dairy Farm ਕਠਿਆਲਾ ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ ਦਿਖਾਵਾਂਗੇ ਜਿਹੜੀਆਂ ਤਾਜ਼ੀਆਂ ਸੂਈਆਂ ਨੇ। ਐਡਰੈਸ ਨੋਟ ਕਰ ਲਓ: ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 9855476701। ਸਭ ਤੋਂ ਪਹਿਲਾਂ ਤੁਹਾਨੂੰ ਆਹ ਗਾਂ ਜਿਹੜੀ ਖੋਲ੍ਹ ਕੇ ਦਿਖਾਵਾਂਗੇ। ਬਿਲਕੁਲ ਤਾਜ਼ੀ ਸੂਈ ਆ, ਮਗਰ ਜਰਸੀ ਵੱਛੀ ਆ। ਨਾੜੂ ਤੇ ਅੱਜ 7 ਦਿਨ ਸੂਈ ਨੂੰ ਹੋ ਗਏ ਆ। 15-16 ਲੀਟਰ ਬੌਲਾ ਤਿਆਰ ਆ ਇਹਦੇ ਥੱਲੇ। ਚੰਗੀ ਕੱਦ ਕਾਠ ਦੀ ਵੈੜ ਆ। ਚੰਗੀ ਬੇਲ ਦੀ ਲੰਬੀ ਆ, ਬੇਲ ਦੀ ਚੰਗੀ ਲੰਬੀ ਆ। ਥਣ ਥੁਣ ਬਹੁਤ ਵਧੀਆ ਲੱਗਾ ਵਿਰਲ ਗੈਪ ਤੇ। ਦੂਜਾ ਸੂਆ, ਛੇ ਦੰਦ ਮੂੰਹ ਦੀ, ਦੁੱਧ 20 ਤੋਂ ਪਲੱਸ ਚੱਲੇਗੀ। ਬੰਦ ਬਿਲਕੁਲ ਠੰਡੀ ਧੀਰੀ ਹੈ, ਜਿੱਦਾਂ ਮਰਜ਼ੀ ਥੱਲੇ ਬਹੁਤ ਬਹੁਤ ਥਣ ਕੁਆਲਿਟੀ ਆ। ਦੁੱਧ 25 ਲੀਟਰ ਕਰੇਗੀ। ਰੇਟ ਇਹਦਾ 60,000 ਰੁਪਈਆ ਹੋਊਗਾ। ਦੂਜੇ ਨੰਬਰ ਤੇ ਆਹ ਵੈੜ ਤਾਜ਼ੀ ਸੂਈ ਹੈ। ਪਹਿਲਾ ਸੂਆ ਵੱਛੀ ਦਾ, ਮੂੰਹੋਂ ਦੋ ਦੰਦ ਆ, ਬਿਲਕੁਲ ਤਾਜ਼ੀ ਸੂਈ, ਮਗਰ ਵੱਛਾ ਆ ਗਿਆ। ਚੱਲ ਪਿਆ। ਜਰਸੀ ਕ੍ਰਾਸ ਚ ਆਉਂਦੀ, ਕਾਲੇ ਰੰਗ ਮੁੱਲ। ਠੰਡੀ ਧੀਰੀ ਵੱਛੀ ਆ, ਮੂੰਹ ਬਿਲਕੁਲ ਦੋ ਦੰਦ ਆ। ਇਸ ਟਾਈਮ 11-12 ਲੀਟਰ ਬੌਲਾ ਇਸ ਵੇਲੇ ਤਿਆਰ ਆ। ਦੁੱਧ 15-16, 15-16 ਲੀਟਰ ਭਰੇਗੀ। ਆਹ ਮਗਰ ਵੱਛਾ ਇਹਦੇ ਆ ਗਿਆ। ਰੇਟ ਕਰਨ ਨੂੰ ਇਹਦਾ ਭਾਵੇਂ 65-70 ਕਰਾ ਲਓ, 50,000 ਰੁਪਏ ਦੀ ਵੱਛੀ ਦੇ ਦਾਂਗੇ, ਦੋ ਦੰਦ ਮੂੰਹ ਦੀ। ਅਤੇ ਇੱਕ ਆਹ ਆ ਗਈ ਡੱਬੀ ਵੱਛੀ ਜੇ, ਬੱਚੇ ਤੋਂ ਬਗੈਰ। ਇਹ ਥੱਲੇ ਦੁੱਧ ਹੈਗਾ ਜੀ 4 ਤੋਂ 5 ਲੀਟਰ। ਠੰਡਾ ਥਣ ਤੋਂ ਲੱਗਾ, ਠੰਡੀ ਧੀਰੀ ਵੱਛੀ, ਰੰਗ ਬਾਜ। ਦੂਜਾ ਸੂਆ ਵੈੜ ਦਾ, ਰੰਗ ਬਾਜ, ਠੰਡੀ ਧੀਰੀ। ਠੰਡੀ ਸੀ, ਕੋਈ ਪਾੜੇ ਦੀ ਲੋੜ ਨਹੀਂ, ਇੱਦਾਂ ਹੀ ਪੈਂਦਾ ਜੀ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ, 8500 ਰੁਪਏ ਦੀ ਦੇ ਦਾਂਗੇ ਵੀਰ ਜੀ। ਬਿਲਕੁਲ ਨਾਰਮਲ ਰੇਟ 8500 ਰੁਪਏ ਜੀ। ਰੰਗ ਬਾਜ ਵੈੜ, ਤਿੰਨ ਵੈੜਾਂ ਵੇਚ। ਸੰਪਰਕ ਕਰੋ 9855476701 ਫੋਨ ਨੰਬਰ। ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।